ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। penduzimidaar Facebook page ਤੇ YouTube channel ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਮਾਰਵਾੜੀ ਘੋੜੀ ਦਿਖਾਉਣ ਲੱਗੇ ਆਂ। ਬਹੁਤ ਜ਼ਿਆਦਾ ਚੰਗੀ ਘੋੜੀ, ਮਾਰਕੇ ਵਾਲੇ ਪੱਖ ਤੋਂ ਵੀ ਬਾਹਲੀ ਜ਼ਿਆਦਾ ਚੰਗੀ ਆ, ਬਰੀਡਿੰਗ ਦੇ ਹੱਕ ਨੂੰ ਵੀ ਬਹੁਤ ਵਧੀਆ। ਤੇ ਬਾਕੀ ਤੁਸੀਂ ਇਹਦੀਆਂ ਬਣਤਰਾਂ ਚੈੱਕ ਕਰੋ। ਘੋੜੀ ਗੱਭਣ ਚੈੱਕ ਪਾਸ ਆ ਮਿੱਤਰੋ। ਤੁਹਾਨੂੰ ਸਾਰੀ ਇਹਦੀ ਡਿਟੇਲ ਆਪਾਂ ਕਨਫਰਮ ਕਰਾਂਗੇ। ਪਹਿਲਾਂ ਤੁਸੀਂ ਨਿਗਾਹ ਮਾਰ ਲਓ ਘੋੜੀ ਕੰਨੀ। ਮੱਥੇ ਤੇ ਬਹੁਤ ਜ਼ਿਆਦਾ ਸੋਹਣਾ ਪਟਾ ਇਹਦੇ, ਕੰਨ ਕੁੰਡੀ ਵਾਲਾ ਗਾ, ਚਾਰੇ ਪੈਰ ਚਿੱਟੇ ਆ। ਸੋ ਉਮਰ ਇਹਦੀ ਤਕਰੀਬਨ ਸੱਤ ਕੁ ਸਾਲ ਆ ਤੇ ਕੱਦ ਆ ਜਿਹੜਾ ਇਹਦਾ ਸਾਢੇ ਸੱਠ ਇੰਚ ਤੋਂ ਇਕਾਹਠ ਇੰਚ ਦੇ ਵਿੱਚ ਵਿੱਚ ਹਾਈਟ ਆ ਇਹਦੀ। ਪ੍ਰੋਪਰ ਜਿਹੜੀ ਹਾਈਟ ਆ ਨਾ, ਇਹ ਤੁਹਾਨੂੰ ਜਿਹੜਾ ਅੰਦਾਜ਼ਾ ਆਈਡੀਆ ਦੱਸਿਆ, ਕਿਉਂਕਿ ਮੈਂ ਖੁਦ ਆਪ ਹਾਈਟ ਨਹੀਂ ਮਿਣੀ ਇਹਦੀ, ਤੇ ਪਰ ਸਾਨੂੰ ਪਤਾ ਵੀ ਸਾਢੇ ਸੱਠ ਤੋਂ ਘੋੜੀ ਘਟਦੀ ਨਹੀਂ ਤੇ ਇਕਾਹਠ ਇੰਚ ਤੋਂ ਵੱਧਦੀ ਨਹੀਂ, ਚਾਹੇ ਘੋੜੀ ਸਾਢੇ ਸੱਠ ਇੰਚ ਹੋ ਜੇ ਤੇ ਚਾਹੇ ਹੋ ਜੇ ਇਕਾਹਠ ਇੰਚ। ਤਾਂ ਕਰਕੇ ਤੁਹਾਨੂੰ ਆਪਾਂ ਅੱਧੇ ਇੰਚ ਦਾ ਇਹਦਾ ਐਸਟੀਮੇਟ ਜਿਹਾ ਰੱਖਿਆ ਗਾ। ਸੋ ਘੋੜੀ ਰਿਜ਼ਲਟ ਪ੍ਰੂਫ ਘੋੜੀ ਆ ਮਿੱਤਰੋ, ਸਵਾਰੀ ਦੇ ਹੱਕ ਨੂੰ ਬੜੀ ਚੰਗੀ ਆ, ਤੁਸੀਂ ਦੇਖ ਸਕਦੇ ਹੋ। ਤੇ ਉਮਰ ਵੀ ਇਹਦੀ ਹਜੇ ਨਵਾਂ ਹਾਣ ਜਾਈ ਆ। ਤੇ ਬਾਕੀ ਤੁਸੀਂ ਬਾਡੀ ਦੇਖੋ ਘੋੜੀ ਦੀ ਕਿੰਨੀ ਜ਼ਿਆਦਾ ਖੁੱਲੀ ਆ। ਇਸ ਵਕਤ ਘੋੜੀ ਅੱਠ ਮਹੀਨੇ ਵੀਹ ਦਿਨਾਂ ਦੀ ਗੱਭਣ ਚੈੱਕ ਪਾਸ ਆ ਪ੍ਰਭਾਤ ਘੋੜੇ ਤੋਂ। ਸੋ ਪ੍ਰਭਾਤ ਘੋੜੇ ਤੋਂ ਬਾਈ ਹੋਰਾਂ ਨੇ ਖੁਦ ਘੋੜੀ ਆਪ ਮੇਟ ਕਰਾਈ ਹੋਈ ਆ, ਸਾਰੇ ਤੁਹਾਨੂੰ ਪ੍ਰੂਫ ਵੀ ਮਿਲ ਜਾਣਗੇ। ਤੇ ਹਾਂ, ਇਹ ਵੀ ਆ ਗੱਲ ਵੀ ਕੱਲ ਨੂੰ ਜਦੋਂ ਬੱਚਾ ਆਉਂਦਾ ਗਾ ਘੋੜੀ ਦਾ, ਤੇ ਤੁਸੀਂ ਡੀ ਐਨ ਏ ਦੀ ਵੀ ਆਪਦੀ ਤਸੱਲੀ ਕਰ ਸਕਦੇ ਹੋ ਬੱਚੇ ਦੀ, ਕਿਉਂਕਿ ਵੀਰ ਹੋਣਾ ਨੇ ਘੋੜੀ ਆਪ ਮੇਟ ਕਰਾਈ ਆ, ਵੀਡੀਓ ਪ੍ਰੂਫ ਸਾਰੇ ਹੈਗੇ ਆ ਘੋੜੀ ਮੇਟ ਹੁੰਦੀ ਦੇ। ਤੇ ਆਹ ਘੋੜੀ ਦਾ ਤੁਸੀਂ ਪਿਛਲਾ ਰਿਜ਼ਲਟ ਦੇਖ ਲਓ। ਇਹ ਬਸ਼ੇਰੀ ਆ ਰਣੀ ਵਾਲੇ ਦੇਵਰਾਜ ਘੋੜੇ ਦੀ। ਇਹ ਘੋੜੀ ਦਾ ਪਹਿਲਾਂ ਵਾਲਾ ਬੱਚਾ ਗਾ, ਇਦੂ ਪਹਿਲਾਂ ਵਾਲੇ ਸੂਏ ਦੀ ਬਸ਼ੇਰੀ ਆ ਤੇ ਇਹ ਵੀ ਵੀਰ ਹੋਣਾ ਦੇ ਘਰੇ ਹੀ ਖੜੀ ਆ ਬਸ਼ੇਰੀ। ਸੋ ਇਹ ਬਸ਼ੇਰੀ ਤਾਂ ਨਹੀਂ ਸੇਲ ਕਰਨੀ, ਸਿਰਫ ਆਪਾਂ ਤੁਹਾਨੂੰ ਰਿਜ਼ਲਟ ਦਿਖਾਉਣ ਵਾਸਤੇ ਬਸ਼ੇਰੀ ਵੀਡੀਓ ਦੇ ਵਿੱਚ ਨਾਲ ਐਡ ਕੀਤੀ ਆ। ਦੇਖ ਸਕਦੇ ਹੋ ਮਾਰਕਿੰਗ ਬਸ਼ੇਰੀ ਦੀ ਵੀ ਬਹੁਤ ਜ਼ਿਆਦਾ ਸੋਹਣੀ ਆਈ ਆ, ਕੁੰਡੀ ਵਾਲਾ ਛੋਟਾ ਤੇ ਸ਼ਕੀਨ ਕੰਨ ਆਇਆ। ਤੇ ਇਦੂ ਪਹਿਲਾਂ ਵੀ ਇਹ ਘੋੜੀ ਵਿਕਾਸ ਘੋੜੇ ਤੋਂ ਸੂਈ ਸੀ। ਤੇ ਇੱਕ ਖਾਸ ਗੱਲ ਇਹ ਆ ਵੀ ਤਿੰਨ ਵਾਰੀ ਘੋੜੀ ਸੂਈ ਆ। ਇੱਕ ਤਾਂ ਆਹ ਬਸ਼ੇਰੀ ਪਿਛਲੇ ਸੂਏ ਦੀ ਆ ਤੇ ਉਦੋਂ ਪਹਿਲਾਂ ਵੀ ਵਿਕਾਸ ਘੋੜੇ ਤੋਂ ਬਸ਼ੇਰੀ ਦਿੱਤੀ ਸੀ, ਤੇ ਪਿੱਛੇ ਤੋਂ ਜਦੋਂ ਬਾਈ ਹੋਰਾਂ ਨੇ ਘੋੜੀ ਲਿਆਂਦੀ ਆ ਉਦੋਂ ਵੀ ਬਸ਼ੇਰੀ ਸੀ ਇਸ ਘੋੜੀ ਦੇ ਮਗਰ। ਸੋ ਰਿਜ਼ਲਟ ਪ੍ਰੂਫ ਘੋੜੀ ਆ, ਮਾਰਕਾ ਤੁਸੀਂ ਦੇਖ ਸਕਦੇ ਹੋ। ਬਾਡੀ ਬਣਤਰ ਦੀ ਘੋੜੀ ਬਹੁਤ ਜ਼ਿਆਦਾ ਚੰਗੀ ਆ, ਖੁੱਲੀ ਘੋੜੀ ਆ ਮਿੱਤਰੋ, ਤੇ ਸ਼ੋਅ ਬਹੁਤ ਕਰਦੀ ਆ। ਬਾਕੀ ਜੈਡ ਬਲੈਕ ਕਲਰ ਆ ਘੋੜੀ ਦਾ। ਸੋ ਇਹ ਘੋੜੀ ਮਿੱਤਰੋ ਤੂਰ ਬਣਜਾਰੇ ਪਿੰਡ ਆ, ਸੰਗਰੂਰ ਜ਼ਿਲ੍ਹੇ ਦਾ ਪਿੰਡ ਆ। ਜਦੋਂ ਆਪਾਂ ਸੰਗਰੂਰ ਤੋਂ ਪਾਤੜਾਂ ਨੂੰ ਜਾਂਦੇ ਆ ਤਾਂ ਉਸ ਰੋਡ ਦੇ ਉੱਤੇ ਹੀ ਪਿੰਡ ਪੈਂਦਾ ਇਹ ਤੂਰ ਬਣਜਾਰਾ। ਦਿੜਬੇ ਤੋਂ ਇਹ ਰਹਿ ਜਾਂਦਾ ਗਾ ਪੰਜ ਕੁ ਕਿਲੋਮੀਟਰ ਪਿੱਛੇ ਤੇ ਇੱਧਰ ਸੰਗਰੂਰ ਤੋਂ ਚੌਵੀ ਕਿਲੋਮੀਟਰ ਪੈ ਜਾਂਦਾ। ਸੋ ਘੋੜੀ ਬਹੁਤ ਜ਼ਿਆਦਾ ਚੰਗੀ ਆ। ਪੰਜਵੇਂ ਮਹੀਨੇ ਦੀ ਅੱਠ ਤਰੀਕ ਦਾ ਇਹਨੂੰ ਜੰਪ ਮਿਲਿਆ ਵਿਆ ਘੋੜੀ ਨੂੰ ਤੇ ਪਹਿਲੇ ਜੰਪ ਤੇ ਹੀ ਘੋੜੀ ਗੱਭਣ ਹੋਈ ਵੀ ਆ। ਉਸ ਹਿਸਾਬ ਨਾਲ ਜੇ ਆਪਾਂ ਅੱਜ ਦਿਨਾਂ ਦਾ ਹਿਸਾਬ ਲਾਈਏ, ਅੱਠ ਮਹੀਨੇ ਵੀਹ ਦਿਨਾਂ ਦੀ ਗੱਭਣ ਚੈੱਕ ਪਾਸ ਆ ਮਿੱਤਰੋ, ਤੇ ਲੈਜੈਂਡ ਘੋੜੇ ਪ੍ਰਭਾਤ ਤੋਂ ਗੱਭਣ ਆ ਇਹ। ਤੇ ਜਦੋਂ ਮਰਜ਼ੀ ਤੁਸੀਂ ਘੋੜੀ ਜਾ ਕੇ ਵੀਰ ਹੋਣਾ ਦੇ ਪਿੰਡ, ਬਾਈ ਦਲਜੀਤ ਦਾ ਆਪਾਂ ਕੰਟੈਕਟ ਨੰਬਰ ਦੇਤਾ ਅਠਾਨਵੇਂ ਸੱਤ ਸੌ ਬਾਹਠ ਚੌਵੀ ਚਾਰ ਸੌ ਉੱਨੀ, ਇਸ ਨੰਬਰ ਤੇ ਕਾਲ ਕਰ ਲਿਓ। ਘੋੜੀ ਦੇ ਰਿਜ਼ਲਟ ਬਹੁਤ ਜ਼ਿਆਦਾ ਚੰਗੇ ਆ, ਸੋਹਣੀ ਸ਼ਕੀਨ ਘੋੜੀ ਆ, ਭੌਰੀਆਂ ਦੀ ਬਿਲਕੁਲ ਸਾਫ਼ ਆ, ਪੰਜ ਕਲਿਆਣੀ ਮਾਰਕੇ ਵਾਲੇ ਪੱਖ ਤੋਂ ਬਹੁਤ ਜ਼ਿਆਦਾ ਚੰਗੀ ਘੋੜੀ ਆ। ਫੋਨ ਲਾ ਲਿਓ ਬਾਈ ਦਲਜੀਤ ਨੂੰ, ਨੰਬਰ ਆਪਾਂ ਦੇਤਾ ਸਕਰੀਨ ਤੇ।